ਅਉਖੀ ਘਡ਼ੀ ਨ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਗੁਰੂ ਅਰਜਨ ਸਾਹਿਬ ਪਾਤਸ਼ਾਹ ਇਹਨਾਂ ਪੰਕਤੀਆਂ ਦੇ ਵਿੱਚ ਸਮਝਾ ਰਹੇ ਨੇ ਕਿ ਅਕਾਲ ਪੁਰਖ ਪਰਮਾਤਮਾ ਆਪਣੇ ਭਗਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਔਖੀ ਘੜੀ, ਔਖਾ ਸਮਾਂ ਨਹੀਂ ਦੇਖਣ ਦਿੰਦਾ। ਪਰ ਇਸ ਦਾ ਅਰਥ ਇਹ ਨਹੀਂ ਹੈ ਕਿ ਸਾਡੇ ਤੇ ਔਖਾ ਸਮਾਂ ਨਹੀਂ ਆਊਗਾ। ਔਖਾ ਸਮਾਂ ਆਉਂਦਾ ਰਹਿਣਾ ਹੈ, ਪਰ ਉਸ ਔਖੇ ਮਾੜੇ ਸਮੇਂ ਦਾ ਮਨ ਤੇ ਕੋਈ ਪ੍ਰਭਾਵ ਨਹੀਂ ਪੈਂਦਾ, ਕਿਉਂਕਿ ਹਾਥ ਦੇ ਰਾਖੈ ਆਪਣੇ ਕੋ ਸਾਸ ਸਾਸ ਪ੍ਰਤਿਪਾਲੇ। ਪਰਮਾਤਮਾ ਦਾ ਇਹ ਸੁਭਾਅ ਏ, ਉਹ ਆਪਣੇ ਸੁਭਾਅ ਨੂੰ ਵੇਖਦਾ ਏ, ਉਹ ਸਹਾਰਾ ਬਣਦਾ ਏ, ਤਾਂ ਕਰਕੇ ਉਹ ਹੱਥ ਦੇ ਕੇ ਹਰ ਕਿਸੇ ਨੂੰ ਰੱਖਦਾ ਏ ਤੇ ਕਿਸੇ ਤੇ ਵੀ ਕੋਈ ਮਾੜਾ ਸਮਾਂ ਨਹੀਂ ਵਿਆਪਦਾ। ਇਸੇ ਹੀ ਤਰ੍ਹਾਂ ਅਸੀਂ ਗੁਰਬਾਣੀ ਅੰਦਰ ਵੀ ਪੰਕਤੀਆਂ ਪੜ੍ਹਦੇ ਹਾਂ, ਤਾਤੀ ਵਾਉ ਨਾ ਲੱਗਈ, ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੇ ਰਾਮ ਕਰ, ਦੁੱਖ ਲੱਗੇ ਨਾ ਪਾਈ। ਕਿ ਕਿਸੇ ਵੀ ਤਰ੍ਹਾਂ ਦੀ ਤੱਤੀ ਹਵਾ ਵੀ ਨਹੀਂ ਲੱਗਦੀ ਜਦੋਂ ਅਕਾਲ ਪੁਰਖ ਪਰਮਾਤਮਾ ਕਿਸੇ ਮਨੁੱਖ ਤੇ ਕਿਰਪਾ ਕਰ ਦਿੰਦਾ ਹੈ। ਇਸੇ ਹੀ ਤਰ੍ਹਾਂ ਬਾਬਾ ਕਬੀਰ ਜੀ ਕਹਿੰਦੇ ਨੇ, ਮਨ ਨਾ ਡਿੱਗੈ ਤਨ ਕਾਹੇ ਕੋ ਡਰਾਈ। ਫਿਰ ਮਨ ਮਜ਼ਬੂਤ ਹੋ ਜਾਂਦਾ ਏ, ਤਾਂ ਫਿਰ ਤਨ ਦੀ ਕੋਈ ਸਮਰੱਥਾ ਨਹੀਂ ਹੁੰਦੀ ਮਨੁੱਖ ਨੂੰ ਤਨ ਡੁਲਾ ਜਾਏ। ਇਸੇ ਹੀ ਤਰ੍ਹਾਂ ਗੁਰੂ ਨੌਵੇਂ ਪਾਤਸ਼ਾਹ ਨੇ ਸਮਝਾਇਆ ਇੱਕ ਥਾਂ ਤੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਕਹਿੰਦੇ ਜਿਹੜਾ ਦੁੱਖਾਂ ਦੇ ਵਿੱਚ ਦੁੱਖ ਨਹੀਂ ਮੰਨਦਾ ਤੇ ਜਿਹਦਾ ਸੁੱਖਾਂ ਦੇ ਨਾਲ ਬਹੁਤਾ ਪਿਆਰ ਨਹੀਂ, ਸੋਨਾ ਤੇ ਮਿੱਟੀ ਸਮਾਨ ਨੇ, ਉਹ ਇਨਸਾਨ ਸਦਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿ ਸਕਦਾ ਹੈ।